ਜਾਂ ਅੱਗ ਜਾਂ ਮਤਲਬ ਜਿਹੜੀਆਂ ਗੱਠਾਂ ਨੇ ਉਹ ਤਾਂ ਭੁੱਲੇ ਜਾਣਾ
ਜੀ।
ਮੈਂ ਤੀਹ ਏਕੜ ਦਾ ਕਰ ਰਿਹਾ ਜੀ ਸੱਤ ਸਾਲ ਤੋਂ, ਤੇ ਮੈਨੂੰ ਤਾਂ ਮਤਲਬ ਬਹੁਤ ਵਧੀਆ, ਅੱਜ ਮੈਨੂੰ ਆਪਣੇ ਆਪ ਤੇ ਇੱਕ ਮਾਣ ਮਹਿਸੂਸ ਹੁੰਦਾ।
ਵਧੀਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਆਪਣੇ ਵੀਰ ਜੀ, ਮੈਨੂੰ ਇਹ ਦੱਸੋ ਪਹਿਲਾਂ ਵੀ ਆਪਾਂ ਕਿਵੇਂ ਲੱਗੇ ਜੀ ਪਰਾਲੀ ਵੀ ਖੇਤ 'ਚ ਪਾਉਣੀ ਜ਼ਰੂਰੀ ਆ, ਤੁਹਾਨੂੰ ਕਿਵੇਂ ਲੱਗਿਆ ਇਹ?
ਅਸੀਂ ਨਾ ਵੀਰ ਜੀ, ਜਦੋਂ ਮਤਲਬ ਸਰਕਾਰ ਵੱਲੋਂ ਇਹ ਹੋਈ ਹਦਾਇਤ ਵੀ ਤੁਸੀਂ ਇਹਨੂੰ ਪਰਾਲੀ ਨੂੰ ਖੇਤ ਦੇ ਵਿੱਚ ਵਾਹੋ, ਫਿਰ ਇੱਕ ਵਾਰ ਤਾਂ ਦਿੱਕਤ ਲੱਗੀ, ਫਿਰ ਅਸੀਂ ਸੋਚਿਆ ਵੀ ਇਹਨੂੰ ਕਿਉਂ ਨਾ ਖੇਤ ਦੇ ਵਿੱਚੇ ਮਿਲਾਈ ਜਾਵੇ।
ਹਾਂਜੀ,
ਮਿਹਨਤ ਤਾਂ ਜ਼ਰੂਰ ਆਉਂਦੀ ਰਹੀ ਪਰ ਮੈਨੂੰ ਪਹਿਲਾਂ ਪਹਿਲਾਂ ਕਿਸਾਨ ਵੀ ਕਹਿੰਦੇ ਰਹੇ ਵੀ ਕੀ ਇੰਨਾ ਮੱਥਾ ਮਾਰ ਰਿਹਾ, ਵੀ ਇੰਨਾ ਖਰਚਾ, ਇੰਨਾ ਟਾਈਮ, ਵੀ ਇਹ ਤਾਂ ਕੋਈ ਵਧੀਆ ਕੰਮ ਨਹੀਂ ਹੈਗਾ ਪਰ ਮੈਂ ਦੋ ਤਿੰਨ ਸਾਲ ਲੱਗਿਆ ਰਿਹਾ ਜੀ, ਥੋੜ੍ਹਾ ਇਹਦੇ ਬਾਰੇ ਡਿਸਕਸ਼ਨ 'ਚ ਮੈਂ ਕਰਦਾ ਰਿਹਾ।
ਜੀ, ਖਰਚਾ ਵੀ ਵੱਧ ਰਿਹਾ, ਡੀਜ਼ਲ ਜੀ। ਹਾਂਜੀ।
ਬਾਕੀ ਪੜ੍ਹਿਆ ਵੀ ਵੀ ਜਿਹੜੀ ਇਹ ਖਾਦ ਬਣੂਗੀ ਇਹਦੀ ਬਹੁਤ ਜ਼ਿਆਦਾ, ਤੀਹ ਕੁਆਂਟਲ ਦੇ ਕਰੀਬ ਖਾਦ ਬਣੂ, ਜੋ ਕਿ ਅਸੀਂ ਰੂੜੀ ਦੇ ਨਾਲ ਪੂਰੀ ਉਹ ਨਹੀਂ ਕਰ ਸਕਦੇ।
ਬਿਲਕੁਲ, ਉਹ ਆਰਗੈਨਿਕ ਕਾਰਬਨ ਜਿਹੜੀ ਹੈ ਪੂਰੀ ਨਹੀਂ ਜੀ।
ਹਾਂਜੀ, ਜਿਹੜੀ ਕਾਰਬਨ ਬਣੂਗੀ। ਫਿਰ ਤਿੰਨ ਕੁ ਸਾਲ ਤੋਂ ਬਾਅਦ ਜਦੋਂ ਰਿਜ਼ਲਟ ਆਇਆ ਜੀ, ਮੈਂ ਆਲੂ ਦਾ ਕੰਮ ਕਰਿਆ, ਮੇਰੇ ਆਲੂ ਵਰਗਾ ਮਤਲਬ ਨਾਲ ਵੱਟ ਦੇ ਨਾਲ ਹੁਣ ਆਲੂ ਉਰੇ ਲੱਗਦਾ, ਮਤਲਬ ਪ੍ਰੋਡਕਸ਼ਨ ਬਹੁਤ ਜ਼ਿਆਦਾ ਸੀ, ਰੰਗ ਬਹੁਤ ਵਧੀਆ ਸੀਗਾ, ਬਹੁਤ ਜ਼ਿਆਦਾ ਕੁਆਲਿਟੀ ਸੀ।
ਹਾਂਜੀ, ਕੁਆਲਿਟੀ
ਮੈਂ ਸਟੋਰ ਦੇ ਵਿੱਚ ਜਾਣਾ, ਉੱਥੇ ਵੀ ਮੇਰਾ ਆਲੂ ਜਾਣੀ ਪਿਆ ਦੱਸਦਾ ਸੀ ਵੀ ਇਹ ਮਤਲਬ ਪੁੱਛਦਾ ਸੀ ਬੰਦਾ ਵੀ ਇਹ ਕਿਹਦਾ ਮਾਲ ਆ।
ਜੀ, ਠੀਕ ਹੈ
ਇੱਦਾਂ ਹੀ ਜੀ ਫਿਰ ਕਣਕ ਦੇ ਵਿੱਚ ਵੀ ਉਹਦੀ ਵੀ ਕੁਆਲਿਟੀ, ਕਣਕ ਦਾ ਰੰਗ ਬਣ ਬਾਕੀ ਪਾਣੀ ਵੀ ਇੱਕ ਮੈਂ ਦੇਖਿਆ ਘੱਟ ਨਾ ਸਰ, ਕਣਕ ਭੜਕਦੀ ਨਹੀਂ ਸੀਗੀ।
ਜੀ, ਹਾਂਜੀ।
ਐਂਡ ਤੇ ਜਾ ਕੇ ਮਤਲਬ ਐਨ ਝਾੜ ਵੱਧਦਾ ਜਾਣੀ। ਟੋਟਲ ਮੈਂ ਐਵਰੇਜ ਕੱਢਦਾ ਰਿਹਾ ਜੀ ਇੱਕ ਤੋਂ ਡੇਢ ਕੁਆਂਟਲ ਝਾੜ ਕਣਕ ਦਾ, ਕਿੰਨਾ ਹੀ ਮਤਲਬ ਬਰੋਬਰ ਖੇਤ ਦੇ ਵਿੱਚ ਵੱਧੇ ਰਿਹਾ, ਐਵਰੇਜ ਵੱਧੇ ਰਹੀ ਮਤਲਬ ਫੇਰ ਮੇਰਾ ਇਰਾਦਾ ਤਾਂ ਪਹਿਲਾਂ ਹੀ ਸੀ, ਫਿਰ ਤਾਂ ਮੈਂ ਪੱਕਾ ਹੀ ਮਤਲਬ ਕਰ ਲਿਆ ਵੀ ਹੁਣ ਤਾਂ ਜਾਂ ਅੱਗ ਜਾਂ ਮਤਲਬ ਜਿਹੜੀਆਂ ਗੱਠਾਂ ਨੇ ਉਹ ਤਾਂ ਭੁੱਲੇ ਜਾਣਾ।
ਜੀ। ਕਰਨੀ ਜੀ।
ਹਾਂ, ਮੈਂ ਤੀਹ ਏਕੜ ਦਾ ਕਰ ਰਿਹਾ ਜੀ ਸੱਤ ਸਾਲ ਤੋਂ, ਤੇ ਮੈਨੂੰ ਤਾਂ ਮਤਲਬ ਬਹੁਤ ਵਧੀਆ, ਅੱਜ ਮੈਨੂੰ ਆਪਣੇ ਆਪ ਤੇ ਇੱਕ ਮਾਣ ਮਹਿਸੂਸ ਹੁੰਦਾ।
ਵਧੀਆ। ਜਿੰਨ
ਇਹਦੇ ਵਿੱਚ ਇੱਕ ਹੋਰ ਆ ਜੀ, ਹੁਣ ਮੇਰੀ ਜਿੱਥੇ ਮੈਂ ਇਸ ਟਾਈਮ ਖੜ੍ਹੇ ਹਾਂ ਆਪਾਂ, ਇਹਨੂੰ ਪੰਦਰਾਂ ਦਿਨ ਹੋ ਗਏ ਜੀ ਜੀਰੀ ਵੱਢੀ ਨੂੰ, ਮੈਂ ਮਲਚਰ ਮਾਰ ਕੇ ਛੱਡਤਾ।
ਜੀ। ਠੀਕ ਹੈ ਜੀ।
ਹੁਣ ਮੈਂ ਇੱਦਾਂ ਹੀ ਇਹ ਪਲਟਾ ਕੇ ਇਹ 'ਚ ਕਣਕ ਲਾ ਦੇਣੀ ਆ, ਕੋਈ ਰੌਣੀ ਨਹੀਂ ਕਰਨੀ, ਕੁਛ ਨਹੀਂ ਕਰਨਾ, ਮਤਲਬ ਪਾਣੀ ਦੀ ਬਚਤ ਹੋਈ ਇਹਦੇ ਵਿੱਚ, ਟਾਈਮ ਦੀ ਬਚਤ ਹੋਈ, ਅਤੇ ਮਤਲਬ ਕੋਈ ਟੈਨਸ਼ਨ ਨਹੀਂ, ਆਪਣਾ ਗਿੱਲ ਵੀ ਸਾਂਭੀ ਜਾਂਦੀ ਆ, ਹੌਲੀ ਹੌਲੀ ਕੰਮ ਕਰਦਾ।
ਠੀਕ ਹੈ ਜੀ। ਹੂੰ। ਜੀ।
ਹਾਂ ਜੀ, ਇੰਨਾ ਇੱਕ ਲੱਗਦਾ ਬੰਦੇ ਨੂੰ ਦੇਖਣ ਨੂੰ ਲੱਗਦਾ ਝੰਜਟ, ਪਰ ਇੱਕ ਬਹੁਤ ਸਲੋਅ ਪ੍ਰੋਸੈਸ ਆ, ਬਹੁਤ ਚੰਗਾ ਪ੍ਰੋਸੈਸ ਆ।
ਜੀ।
ਮੈਨੂੰ ਅੱਜ ਬਹੁਤ ਵਧੀਆ ਲੱਗ ਰਹੀ ਆ ਆਪਣੇ ਆਪ 'ਤੇ।
ਤੇ ਜਿਹੜਾ ਆਪਾਂ ਦੇਖੋ ਹੁਣ ਬਾਣੀ ਵੀ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਗੁਰੂ ਸਾਹਿਬ ਨੇ ਕਿਹਾ ਤੇ ਤੁਸੀਂ ਬੜਾ ਵਧੀਆ ਵੀ ਕੁਦਰਤ ਨੂੰ ਸਾਂਭਣ ਲਈ, ਕੁਦਰਤੀ ਸੋਮਿਆਂ ਨੂੰ ਸਾਂਭਣ ਲਈ ਯਤਨ ਕਰਦੇ ਹੋ, ਤੁਹਾਨੂੰ ਕੁਦਰਤ ਨੇ ਵਾਪਸ ਵੀ ਦਿੱਤਾ।
ਅਸਲ 'ਚ ਅਸਲ 'ਚ ਇਹੀ ਸੀਗਾ ਜੀ, ਅਸੀਂ ਮਤਲਬ ਮਹਾਰਾਜ ਨਾਲ ਜੁੜੇ ਕਰਨ ਉਹ ਐਂ ਹੁੰਦਾ, ਇੱਕ ਫੀਲਿੰਗ ਹੁੰਦੀ ਹੈ ਜੀ ਇੰਟਰਨਲ, ਇਹ ਕਿਸੇ ਨੂੰ ਦੱਸਿਆ ਨਹੀਂ ਜਾ ਸਕਦਾ, ਨਾ ਗੱਲਾਂ ਬਾਤੀ, ਇਹ ਕਰੇ ਤੇ ਪਤਾ ਲੱਗਦਾ। ਜੇ ਤੁਹਾਡੇ ਅੰਦਰ ਹੈਗਾ ਕੁਝ, ਉਹਨੂੰ ਕਰਕੇ ਦੇਖੋ, ਫਿਰ ਤੁਹਾਨੂੰ ਵਾਪਸ ਉਹਦਾ ਰਿਜ਼ਲਟ ਮਿਲੂ, ਫਿਰ ਤੁਹਾਨੂੰ ਖੁਸ਼ੀ ਮਹਿਸੂਸ ਹੋਊ।
ਤੇ ਤੁਸੀਂ ਪ੍ਰੇਰਣਾ ਵੈਸੇ ਕਿੱਥੋਂ ਮਿਲੀ ਪਹਿਲੇ ਸਾਲ ਜਦੋਂ ਸ਼ੁਰੂ ਕੀਤਾ ਜੀ?
ਇਹ ਚੀਜ਼। ਪ੍ਰੇਰਨਾ ਤਾਂ ਇਹ ਆਇਆ ਜੀ, ਮਤਲਬ ਸਾਨੂੰ ਇਹੀ ਹੁਣ ਤੀਹ ਏਕੜ ਮਤਲਬ ਕਾਫੀ ਜ਼ਮੀਨ ਹੁੰਦੀ ਆ, ਇੰਨਾ ਅਸੀਂ ਖਾਦ ਪੂਰੀ ਨਹੀਂ ਕਰ ਸਕਦੇ ਸੀ, ਗੋਬਰ ਖਾਦ ਆ ਜੀ।
ਜੀ।
ਆਲੂ ਦੇ ਲਈ ਮਤਲਬ ਜਿਹੜੀ ਮੱਲੜ ਧਰਤੀ ਆ ਉਹ ਹੋਣੀ ਜ਼ਰੂਰੀ ਆ।
ਹੂੰ।
ਉਹ ਸਾਡੀ ਜ਼ਰੂਰਤ ਸੀਗੀ, ਉਹ ਮਤਲਬ ਪੂਰੀ ਕਰ ਲਈ ਆਪਾਂ ਨੇ ਆਪਣੀ ਜ਼ਰੂਰਤ।
ਝਾੜ ਝਾੜ ਕਿੰਨਾ ਕੁ ਲਗਭਗ ਵਧਿਆ ਵੀ ਜਦੋਂ ਤੁਸੀਂ ਪਰਾਲੀ ਵਿੱਚ
ਹਾਂ ਜੀ। ਲਗਭਗ ਵੀਹ ਕੱਟੇ ਤਾਂ ਘੱਟੋ ਘੱਟ ਤੁਸੀਂ ਕਹਿ ਸਕਦੇ ਹੋ। ਹਾਂ, ਕੁਆਲਿਟੀ ਵੱਖਰੀ ਗੱਲ ਹੈ।
ਵਧੀ ਹੈ। ਠੀਕ ਹੈ ਜੀ।
ਹਾਂ, ਬਾਕੀ ਪਹਿਲਾਂ ਪਹਿਲਾਂ ਖਰਚਾ ਜ਼ਿਆਦਾ ਲੱਗਦਾ ਸੀ, ਫਿਰ ਤਰੀਕਾ ਵੀ ਆ ਜਾਂਦਾ ਹੈ।
ਵਾਹ ਵਹੀ ਫਿਰ ਆਪਾਂ ਘਟਾ ਲਿਆ ਆਪਰੇਸ਼ਨ ਹੈ ਨਾ।
ਹਾਂਜੀ, ਇਹ ਕੋਈ ਜ਼ਰੂਰੀ ਨਹੀਂ ਵੀ ਆਲੂ ਨੂੰ ਬਹੁਤ ਵਧੀਆ ਜ਼ਮੀਨ ਬਣਾਉਣੀ ਆ।
ਠੀਕ ਹੈ ਜੀ।
ਐ ਜਦੋਂ ਤੁਹਾਡੀ ਪਰਾਲੀ ਵਿੱਚ ਆ, ਬਸ ਸਮਝ ਲਓ ਤੁਸੀਂ ਸਾਰਾ ਕੁਝ ਮਤਲਬ ਤੁਹਾਨੂੰ ਪਹਿਲਾਂ ਹੀ ਤੁਸੀਂ ਗੇਨ ਕਰ ਲਿਆ।
ਹੂੰ।
ਪਰਾਲੀ ਵਿੱਚ ਆ ਗਈ ਤਾਂ ਸਭ ਕੁਝ ਜ਼ਮੀਨ ਆਪਣੇ ਆਪ ਬਣ ਗਈ, ਕਿਉਂਕਿ ਉਹ 'ਚ ਪਲਾਈ ਰਹਿਣੀ ਆ, ਪਲਾਈ ਦੇ ਲਈ ਅਸੀਂ ਜ਼ਮੀਨ ਨੂੰ ਵਾਹੁੰਦੇ ਸੀ ਜ਼ਿਆਦਾ।
ਠੀਕ ਹੈ ਜੀ। ਜੀ।
ਜਾਂ ਪਰਾਲੀ ਵਿੱਚ ਆ, ਮਤਲਬ ਉਹਨੇ ਪੋਲਾ ਹੀ ਰਹਿਣਾ ਆਲੂ ਨੇ, ਅੱਜ ਹੋਰ ਕੱਲ੍ਹ ਹੋਰ, ਦਿਨਾਂ 'ਚ ਆਲੂ ਚੀਜ਼ ਹੋਰ ਬਣ ਜਾਂਦੀ।
ਬਿਲਕੁਲ ਠੀਕ ਹੈ ਜੀ।
ਹਾਂਜੀ, ਇੱਕ ਆਊਟਪੁੱਟ ਹੋ ਗਏ।
ਤੇ ਬਾਕੀ ਕਿਸਾਨ ਜਿਨ੍ਹਾਂ ਕੋਲ ਸੰਦ ਵੀ ਹੈ, ਸਾਰਾ ਕੁਝ ਆ, ਫਿਰ ਵੀ ਚਾਹੇ ਅੱਗ ਲਾਉਂਦੇ ਨੇ ਜਾਂ ਪਰਾਲੀ ਚੁਕਾਉਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦਓਗੇ?
ਉਹਨਾਂ ਨੂੰ ਸੁਨੇਹਾ ਹੈ ਵੀ ਮਿਹਨਤ ਕਰੋ ਆਪਣਾ ਤੁਸੀਂ, ਆਹੀ ਤਾਂ ਮਤਲਬ ਜੇ ਹੁਣ ਮਿਹਨਤ ਹੀ ਨਹੀਂ ਕਰਨੀ ਫਿਰ ਐ ਉਹ ਗੱਲ ਨਹੀਂ ਬਣਦੀ।
ਜੀ।
ਤੁਸੀਂ ਆਪਣਾ ਦਿਨ ਰਾਤ ਇੱਕ ਕਰੋ, ਆਹੀ ਤਾਂ ਟਾਈਮ ਹੁੰਦਾ ਜੀ ਕੁਝ ਕਰਨ ਦਾ। ਹੁਣ ਤੁਸੀਂ ਤੀਹ ਏਕੜ ਦਾ ਮਤਲਬ ਪਹਿਲਾਂ ਗੱਠਾਂ ਕਟਰ ਮਾਰਤਾ, ਫਿਰ ਗੱਠਾਂ ਬਣਾ ਤੀਆਂ, ਫਿਰ ਉਹਨੂੰ ਸੱਤ ਅੱਠ ਦਿਨ ਦੇਖੀ ਜਾਂਦੇ ਹੋ ਵੀ ਚੱਕਣ ਆਊ ਬੰਦਾ, ਫਿਰ ਅਸੀਂ ਵਾਹੀ ਕਰਾਂਗੇ।
ਜੀ।
ਤੁਸੀਂ ਆਪਣਾ ਲੱਗੇ ਰਹੋ, ਦੇਖਣ ਦੀ ਲੋੜ ਹੀ ਨਹੀਂ ਕਿਸੇ ਵੱਲ।
ਜੀ।
ਮਲਚਰ ਮਾਰੋ, ਤੁਸੀਂ ਆਪਣਾ ਲੱਗੇ ਰਹੋ ਲਗਾਤਾਰ।
ਜਿੰਨਾ ਇਹ ਖਜ਼ਾਨਾ ਪਰਾਲੀ ਸੰਭਾਲੀ ਆ।
ਹਾਂ, ਇਹਨੂੰ ਸਾਂਭੋ ਆਪਣਾ ਸਾਂਭੋ ਸਾਰੀ ਖੇਤ 'ਚ ਆ ਕੇ।
ਜੀ।
ਕਿਸੇ ਦੀ ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਆਓ ਜੀ ਚੱਕੋ ਜੀ, ਅਸੀਂ ਦੇਖਦੇ ਹਾਂ ਬਹੁਤ ਨੱਠ ਭੱਜ।
ਹਾਂਜੀ।
ਤੁਸੀਂ ਕੰਮ ਦੇ ਵਿੱਚ ਤੁਹਾਨੂੰ ਮੌਕਾ ਦਿੱਤਾ ਪਰਮਾਤਮਾ ਨੇ ਕੰਮ ਕਰਨ ਦਾ, ਆਪਣਾ ਤੁਸੀਂ ਜੁੜੋ, ਮਿਹਨਤ ਕਰੋ।
ਠੀਕ ਹੈ ਵੀਰ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂ, ਸੰਦ।